ਬੈਸਟ ਰੇਡਰ ਜਾਫੀ ਵੀ ਬਿੱਲਿਆ ਦਸੀਏ ਦੁਨੀਆ ਨੂੰ।
ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਐ। ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਐ। ਪਰਮਜੀਤ ਪੁਰੀਏ ਬਾਗੀ ਨੇ ਦਸ ਕੌਡੀਆਂ ਪਾਈਆਂ ਤੇ ਦਸ ਹੀ ਨੰਬਰ ਲਏ ਐ। ਅੱਜ ਦੇ ਕਬੱਡੀ ਕੱਪ ਦਾ ਉੱਤਮ ਰੇਡਰ ਆ ਬਾਗੀ ਪਰਮਜੀਤ ਪੁਰੀਆ ਬਣ ਗਿਆ। ਤਾੜੀਆਂ ਲਾ ਦੇ ਜ਼ੋਰਦਾਰ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਗੀ ਪਰਮਜੀਤ ਪੁਰੀਏ ਲਾ ਦਈਏ। ਬਾਗੀ ਕਿਹੜੇ ਪਾਸੇ ਆ ਨਾ ਸੁਣਿਆ, ਬਹੁਤ ਵੱਡੀ ਮੁਬਾਰਕਬਾਦ ਹੈ। ਤਕੜਾ ਧੱਕ ਪਾ ਦੀ ਉਹ ਝੋਟਿਆ।
ਦਸ ਤੇ ਤਿੰਨ ਜੱਫੇ ਗੱਗੀ ਚੱਕ ਦੇਸ਼ਰਾਜ ਵਾਲਾ ਹੈ ਤੇ ਨਾਲ ਇੰਦਰ ਤਲਵੰਡੀ ਵਾਲੇ ਨੇ ਨੌ ਟੱਚ ਤੇ ਚਾਰ ਜੱਫੇ। ਇੰਦਰ ਤਲਵੰਡੀ ਵਾਲਾ ਮੁੰਡਾ ਲੁਧਿਆਣੇ ਵਾਲਾ ਫੋਰ ਦਾ ਜੇਤੂ ਬਣ ਗਿਆ ਹੈ। ਇੰਦਰ ਤਲਵੰਡੀ ਵਾਲਾ ਮਨਜਿੰਦਰ ਤਲਵੰਡੀ ਦਾ ਚੇਲਾ ਅੱਜ ਨੇ ਵੀ ਪੈਦਾ ਕੀਤੇ ਹੈ। ਮਨਜਿੰਦਰ ਤਲਵੰਡੀ ਨੂੰ ਇਹ ਆਪਣਾ ਉਸਤਾਦ ਮੰਨਦਾ ਹੈ। ਇਹਦਾ ਤਲਵੰਡੀ ਪਿੰਡ ਹੈ, ਤਲਵੰਡੀ ਰਾਏ ਪਿੰਡ ਰਾਏਕੋਟ ਦਾ ਇਲਾਕਾ ਹੈ। ਇੱਕ ਵਾਰੀ ਆ ਮੁੰਡਾ ਨਵਾਂ ਨਕੋਰ ਕਬੱਡੀ ਖਿਡਾਰੀ ਹੈ, ਪਰ ਵਿਦੇਸ਼ਾਂ ਵਿੱਚ ਇਹ ਵੀ ਧੁੰਮਾਂ ਪਾਉਂਦਾ ਹੈ। ਚਾਬੀਆਂ ਲਿਆਓ ਗਿੰਦਾ ਚਾਚਾ ਜੀ, ਮੁੰਡੇ ਤੇ ਟਰੈਕਟਰਾਂ ਤੇ ਬਾਤੇ ਹੈ। ਹਾਂ ਬਾਈ ਰਿੰਮੇ ਹੁਣਾਂ ਨੂੰ ਬੇਨਤੀ ਹੈ, ਗਿੰਦੇ ਚਾਚੇ ਹੁਣਾਂ ਨੂੰ ਬੇਨਤੀ ਹੈ, ਰਵੀ ਹੁਣਾਂ ਨੂੰ ਬੇਨਤੀ ਹੈ, ਆ ਚਾਬੀਆਂ ਲਿਆਓ ਭਾਜੀ, ਮੁੰਡਿਆਂ ਨੂੰ ਚਾਬੀਆਂ ਫੜਾਈਏ ਤੇ ਯਾਦਗਾਰੀ ਫੋਟੋ ਹੋਣੀਆਂ। ਹਾਂ।